ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਦੇ ਹਾਂ ਆਪਾਂ ਕਈ ਭਰਾਵਾਂ ਦੇ ਜਿਹੜੇ ਦਿੱਕਤ ਆ ਰਹੀ ਵੀ ਝੋਨਿਆਂ ਦੇ ਵਿੱਚ ਤਿੰਨ ਤਿੰਨ ਜਿਹੜੀ ਯੂਰੀਆ ਪਾ ਲਈ, ਨਾਲ ਹੋਰ ਲੱਲਾ ਫੱਲਾ ਸਭ ਕੁਝ ਪਾ ਲਿਆ, ਪਰ ਜਿਹੜੇ ਝੋਨੇ ਚੱਲ ਨਹੀਂ ਰਹੇ ਹੈਗੇ। ਹੁਣ ਬਹੁਤ ਬੰਦੇ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਝੋਨਿਆਂ ਦੇ ਵਿੱਚ ਪਵਾਈ ਜਾਂਦੇ ਆ। ਤੁਸੀਂ ਆਪਣੇ ਵਾਲਾ ਝੋਨਾ ਦੇਖ ਲਓ, ਐਨ ਪੂਰਾ ਵਧੀਆ ਖੜਾ ਬਾਬੇ ਨਾਨਕ ਦੀ ਕਿਰਪਾ। ਤੇ ਇੱਧਰ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਖੜੀ ਆ, ਇਹਨੇ ਹਲੇ ਉਨੱਤੀ ਤਰੀਕ ਨੂੰ ਇੱਕ ਮਹੀਨੇ ਦੀ ਹੋਣਾ। ਉਨੱਤੀ ਜੂਨ ਨੂੰ ਇਹ ਝੋਨਾ ਲੱਗਿਆ ਵਾ ਤੇ ਉਨੱਤੀ ਜੁਲਾਈ ਨੂੰ ਇਹਨੇ ਇੱਕ ਮਹੀਨੇ ਦੀ ਹੋਣਾ। ਅੱਜ ਪੱਚੀ ਤਰੀਕ, ਪੱਚੀ ਛੱਬੀ ਦੀ ਤਰੀਕ ਹੋ ਗਈ ਹੈ ਸ਼ਾਇਦ, ਹਲੇ ਇੱਕ ਮਹੀਨੇ ਤੋਂ ਘੱਟ ਆ। ਪੂਰਾ ਵਧੀਆ ਖੜਾ ਹੈ ਵੀ। ਤੇ ਸਾਰੀ ਗੱਲਬਾਤ ਕਰਨੀ ਵੀ ਜੇ ਤੁਹਾਡਾ ਝੋਨਾ ਚੱਲ ਨਹੀਂ ਰਿਹਾ ਹੈਗਾ ਜਾਂ ਟਿਲਰਿੰਗ ਨਹੀਂ ਕਰ ਰਿਹਾ, ਬੂਝਾ ਨਹੀਂ ਬਣਾ ਰਿਹਾ ਜਾਂ ਪ੍ਰੋਪਰ ਗਰੋਥ ਨਹੀਂ ਕਰ ਰਿਹਾ, ਤਾਂ ਉੱਥੇ ਤੁਸੀਂ ਕਰਨਾ ਕੀ ਹੈ? ਕਿਉਂਕਿ ਜ਼ਿਆਦਾਤਰ ਭਰਾਵਾਂ ਨੂੰ ਜਿੰਨੀਆਂ ਵੀ ਵੀਡੀਓ ਮੈਂ ਦੇਖਦਾ YouTube ਤੇ, ਅਲੱਗ-ਅਲੱਗ ਡੱਬੇ ਚੱਕ ਕੇ ਦਿਖਾਏ ਜਾਂਦੇ ਵੀ ਤੁਸੀਂ ਆਹ ਪਾ ਦਿਓ, ਉਹ ਪਾ ਦਿਓ, ਵੀ ਤੁਹਾਡਾ ਜਿਹੜਾ ਝੋਨਾ ਪੂਰਾ ਐਨ ਵਧੀਆ ਚੱਲ ਜੂਗਾ। ਅਸਲ ਦੇ ਵਿੱਚ ਦੱਸਿਆ ਨਹੀਂ ਜਾਂਦਾ ਹੈਗਾ। ਜਾਂ ਤੇ ਗੱਲ ਮਾਈਕੋਰਾਜਾ ਦੀ ਆ ਜਾਂਦੀ ਹੈ ਜਾਂ ਹਿਊਮਿਕ ਐਸਿਡ ਦੀ ਆ ਜਾਂਦੀ ਹੈ। ਦੋਨਾਂ ਦੇ ਆਪੋ ਆਪਣੇ ਕੰਮ ਆ, ਕੰਮ ਵੀ ਵਧੀਆ, ਪਰ ਜੇ ਤੁਸੀਂ ਵਰਤਣਾ ਦੋਨਾਂ ਦੇ ਵਿੱਚੋਂ ਕਿਹੜਾ ਬੈਸਟ ਹੈ ਜੇ ਤੁਹਾਡਾ ਝੋਨਾ ਚੱਲ ਨਹੀਂ ਰਿਹਾ ਹੈਗਾ, ਕਿਉਂਕਿ ਇਹਨਾਂ ਦੇ ਕੰਮ ਦੋਵਾਂ ਦੇ ਅਲੱਗ-ਅਲੱਗ ਹੈ। ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡਾ ਝੋਨਾ ਜਿਹੜਾ ਤੁਸੀਂ ਸਾਰੇ ਤੱਤ ਪਾ ਲਏ, ਤੇ ਜੇ ਤੁਹਾਡੇ ਝੋਨੇ ਦੀ ਜਿਹੜੀਆਂ ਜੜਾਂ ਜੜਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਫੰਗਸ ਹੈ ਜਾਂ ਉੱਲੀ ਹੈ ਜਾਂ ਜੜਾਂ ਕਾਲੀਆਂ, ਤਾਂ ਉੱਥੇ ਤੁਸੀਂ ਕੀ ਵਰਤਣਾ। ਜੇ ਤੁਹਾਡੇ ਝੋਨੇ ਦੇ ਵਿੱਚ ਜੜਾਂ ਨੇ ਗਰੋਥ ਨਹੀਂ ਕਰੀ ਹੈਗਾ, ਤੁਸੀਂ ਸਾਰੇ ਤੱਤ ਪਾ ਲਿਆ, ਤਾਂ ਉੱਥੇ ਤੁਸੀਂ ਕਿਹੜੀ ਚੀਜ਼ ਵਰਤਣੀ? ਕਿਉਂਕਿ ਮਾਈਕੋਰਾਜਾ ਤੇ ਹਿਊਮਿਕ ਐਸਿਡ ਦੇ ਦੋਵਾਂ ਦੇ ਅਲੱਗ-ਅਲੱਗ ਕੰਮ ਹੈ। ਆਪਾਂ ਨੂੰ ਰਿਜ਼ਲਟ ਕਦੋਂ ਨਹੀਂ ਮਿਲਦਾ ਹੈਗਾ? ਜਦੋਂ ਆਪਾਂ ਇਹਦੀ ਗਲਤ ਚੋਣ ਕਰ ਲੈਂਦੇ ਹਾਂ। ਪਾਉਣਾ ਆਪਾਂ ਹਿਊਮਿਕ ਐਸਿਡ ਹੁੰਦਾ, ਉੱਥੇ ਆਪਾਂ ਮਾਈਕੋਰਾਜਾ ਵਰਤ ਲੈਂਦੇ ਹਾਂ। ਜਿੱਥੇ ਮਾਈਕੋਰਾਜਾ ਦੀ ਜ਼ਰੂਰਤ, ਉੱਥੇ ਆਪਾਂ ਹਿਊਮਿਕ ਐਸਿਡ ਵਰਤ ਲੈਂਦੇ ਹਾਂ। ਦੇਖੋ, ਜਿਹੜਾ ਹਿਊਮਿਕ ਐਸਿਡ ਆ, ਪਹਿਲਾਂ ਦੋਨਾਂ ਦੇ ਵਿੱਚ ਤੁਹਾਨੂੰ ਆਪਾਂ ਫਰਕ ਦੱਸ ਦਈਏ। ਜਿਹੜਾ ਤਾਂ ਹੈਗਾ ਹਿਊਮਿਕ ਐਸਿਡ, ਹਿਊਮਿਕ ਐਸਿਡ ਜਿਹੜਾ ਜੜਾਂ ਦਾ, ਜਿਹਦਾ ਤੁਹਾਡੇ ਬੂਟੇ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ, ਬੂਟੇ ਦੀਆਂ ਜੜਾਂ ਛੋਟੀਆਂ ਜਾਂ ਜੜਾਂ ਕਮਜ਼ੋਰੀਆਂ, ਜੜਾਂ ਕਾਲੀਆਂ, ਤੇ ਜਿਹੜਾ ਉੱਥੇ ਜਿਹੜਾ ਹਿਊਮਿਕ ਐਸਿਡ ਕੰਮ ਕਰਦਾ, ਜਿਹੜਾ ਜੜਾਂ ਦਾ ਵਿਕਾਸ ਕਰਾਉਣ ਦੇ ਵਿੱਚ ਹਿਊਮਿਕ ਐਸਿਡ ਦਾ ਕੰਮ ਹੈ। ਹਿਊਮਿਕ ਐਸਿਡ ਸੌ ਪਰਸੈਂਟ ਜਿਹੜਾ ਜੈਵਿਕ ਹੈ, ਇਹ ਇੱਕ ਤਰ੍ਹਾਂ ਦਾ ਜਿਹੜਾ ਇਹ ਬਾਇਓ ਫਰਟੀਲਾਈਜ਼ਰ ਹੈ, ਜੈਵਿਕ ਹੈ, ਪੂਰੀ ਤਰ੍ਹਾਂ ਆਰਗੈਨਿਕ ਹੈ। ਇਹਨੂੰ ਚਟਾਨਾਂ ਦੇ ਵਿੱਚੋਂ ਕੱਢ ਕੇ ਇੱਕ ਮਹਿੰਗੀ ਪ੍ਰਕਿਰਿਆ ਦੇ ਨਾਲ ਜਿਹੜਾ ਪੈਕ ਕਰਿਆ ਜਾਂਦਾ, ਤੇ ਬਹੁਤ ਕੰਪਨੀਆਂ ਜਿਹੜੀਆਂ ਇਹਨੂੰ ਅਲੱਗ-ਅਲੱਗ ਨਾਮਾਂ ਦੇ ਨਾਲ ਵੇਚਦੀਆਂ। ਕਈ ਕੰਪਨੀਆਂ ਇਹਦੇ ਨਾਲ ਹੋਰ ਜਿਹੜੇ ਜਿੱਦਾਂ ਹਿਊਮਿਕ ਐਸਿਡ ਨਾਲ ਫਲਵਿਕ ਐਸਿਡ, ਅਮੀਨੋ ਐਸਿਡ ਜਾਂ ਪੋਟਾਸ਼ੀਅਮ ਆਕਸਾਈਡ ਮਿਕਸ ਕਰਕੇ ਜਿਹੜੀਆਂ ਦੁਕਾਨਾਂ ਤੱਕ ਪਹੁੰਚਾਉਂਦੀਆਂ, ਆਪਾਂ ਖੇਤਾਂ ਦੇ ਵਿੱਚ ਪਾਉਂਦੇ ਆ। ਪਰ ਮਾਰਕੀਟ ਦੇ ਵਿੱਚ ਜਿਹੜਾ ਹਿਊਮਿਕ ਐਸਿਡ ਹੈ, ਇਹ ਕਾਫੀ ਪਰਸੈਂਟਾਂ ਦੇ ਵਿੱਚ ਆਉਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਵਰਤਣਾ ਕਿਹੜਾ, ਕਿਉਂਕਿ ਮਾਰਕੀਟ ਦੇ ਵਿੱਚ ਜਿੱਦਾਂ ਇਹ ਪੰਜ ਪਰਸੈਂਟ, ਅੱਠ ਪਰਸੈਂਟ, ਦਸ ਪਰਸੈਂਟ, ਬਾਈ ਪਰਸੈਂਟ, ਪੰਜਾਹ ਪਰਸੈਂਟ, ਅੱਸੀ, ਨੱਬੇ, ਅਠਾਨਵੇਂ, ਤੇ ਆਪਾਂ ਅਠਾਨਵੇਂ ਪਰਸੈਂਟ ਵਾਲਾ ਜਿਹੜਾ ਹਿਊਮਿਕ ਐਸਿਡ ਆਪਣੇ ਖੇਤ ਦੇ ਵਿੱਚ ਵਰਤਣਾ। ਤੇ ਇਹਦਾ ਕੰਮ ਆ ਜਿਹੜਾ ਜੜਾਂ ਦਾ, ਜਿਹੜਾ ਚਿੱਟੀਆਂ ਜੜਾਂ ਹੁੰਦੀਆਂ ਪੌਦੇ ਦੀਆਂ, ਚਿੱਟੀਆਂ ਜੜਾਂ ਦੇ ਵਿੱਚ ਵਾਧਾ ਕਰਨਾ। ਜੇ ਬੂਟਾ ਆਪਣਾ ਕਮਜ਼ੋਰ ਆ, ਉਹਦੀਆਂ ਜੜਾਂ ਕਾਲੀਆਂ ਪੈ ਰਹੀਆਂ, ਤਾਂ ਉੱਥੇ ਤੁਸੀਂ ਜਿਹੜਾ ਅਠਾਨਵੇਂ ਪਰਸੈਂਟ ਵਾਲਾ ਹਿਊਮਿਕ ਐਸਿਡ ਹੈ, ਜੇ ਤੁਸੀਂ ਇਹਨੂੰ ਖਾਦ ਦੇ ਨਾਲ ਵਰਤਣਾ ਤਾਂ ਤਾਂ ਇਹ ਇੱਕ ਲੀਟਰ ਆਪਾਂ ਇੱਕ ਕਿੱਲੇ ਦਾ ਲਿਕੁਇਡ ਦੇ ਵਿੱਚ ਵਰਤਣਾ, ਜੇ ਸਪਰੇਅ 'ਚ ਵਰਤਣਾ ਤਾਂ ਪੰਜ ਸੌ ਐਮ ਐਲ, ਜਿਹੜਾ ਅੱਧਾ ਲੀਟਰ ਆਪਾਂ ਇੱਕ ਕਿੱਲੇ ਦਾ ਜਿਹੜਾ ਇਹ ਵਰਤਣਾ।
ਹੁਣ ਜੇ ਤੁਹਾਡੇ ਬੂਟੇ ਦੀਆਂ ਜੜ੍ਹਾਂ ਕਾਲੀਆਂ, ਪਹਿਲਾਂ ਬੂਟਾ ਪੱਟ ਕੇ ਦੇਖੋ ਜਿਹੜਾ ਚੱਲ ਨਹੀਂ ਰਿਹਾ, ਉੱਥੇ ਤੁਸੀਂ ਜਿਹੜਾ ਹਿਊਮਿਕ ਐਸਿਡ ਵਰਤਣਾ। ਉੱਥੇ ਜਿਹੜਾ ਹਿਊਮਿਕ ਐਸਿਡ ਨੇ ਤੁਹਾਨੂੰ ਵਧੀਆ ਰਿਜ਼ਲਟ ਜਿਹੜਾ ਦੇਣਾ ਤੇ ਅਠਾਨਵੇਂ ਪਰਸੈਂਟ ਵਾਲਾ ਤੁਸੀਂ ਵਰਤਣਾ। ਤੇ ਹੈਗਾ ਇਹ ਇੱਕ ਤਰ੍ਹਾਂ ਦਾ ਨਿਊਟ੍ਰੀਸ਼ਨ ਹੈ ਜਾਂ ਇਹਨੂੰ ਆਪਾਂ ਹਾਰਮੋਨ ਕਹਿ ਸਕਦੇ ਹਾਂ। ਇਹ ਖਾਦ ਨਹੀਂ ਹੈਗੀ, ਇੱਕ ਤਰ੍ਹਾਂ ਦਾ ਨਿਊਟ੍ਰੀਸ਼ਨ ਹੈ ਜਾਂ ਹਾਰਮੋਨ ਕਹਿ ਸਕਦੇ, ਜਿਹੜਾ ਬੂਟੇ ਦੀਆਂ ਜੜ੍ਹਾਂ ਨੂੰ ਮਤਲਬ ਕਿ ਤੰਦਰੁਸਤ ਕਰਦਾ, ਚਿੱਟੀਆਂ ਜੜ੍ਹਾਂ ਦੇ ਵਿੱਚ ਬੂਟੇ ਦੀਆਂ ਵਿੱਚ ਵਾਧਾ ਕਰਦਾ। ਤੇ ਹੁਣ ਤੁਹਾਨੂੰ ਸਮਝ ਆਉਣੀ, ਜੇ ਤੁਹਾਡੇ ਬੂਟੇ ਦੀਆਂ ਪੌਦੇ ਦੀਆਂ ਜੜ੍ਹਾਂ ਕਾਲੀਆਂ, ਉੱਥੇ ਤੁਸੀਂ ਜਿਹੜਾ ਹਿਊਮਿਕ ਐਸਿਡ ਵਰਤਣਾ। ਹੁਣ ਆ ਗਈ ਹੁਣ ਗੱਲ ਆ ਜਾਂਦੀ ਆਪਣੀ ਮਾਈਕੋ ਰਾਜਾ ਦੀ। ਜਿਹੜਾ ਮਾਈਕੋ ਰਾਜਾ ਮਾਈਕੋ ਰਾਜਾ ਕਿਸੇ ਵੀ ਤਰ੍ਹਾਂ ਦੀ ਕੋਈ ਬਾਈ ਖਾਦ ਨਹੀਂ ਹੈਗੀ, ਕਿਉਂਕਿ ਜ਼ਿਆਦਾਤਰ ਆਪਾਂ ਨੂੰ ਇਸ ਚੀਜ਼ ਨਾਲ ਗੁੰਮਰਾਹ ਕਰਕੇ ਵੇਚਿਆ ਜਾਂਦਾ ਵੀ ਤੁਸੀਂ ਮਾਈਕੋ ਰਾਜਾ ਖਾਦ ਆਪਣੇ ਖੇਤ ਦੇ ਵਿੱਚ ਪਾਓ। ਪਹਿਲੀ ਤਾਂ ਗੱਲ ਆ ਬਾਈ, ਮਾਈਕੋ ਰਾਜਾ ਜਿਹੜਾ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਖਾਦ ਨਹੀਂ ਹੈਗੀ, ਇਹ ਇੱਕ ਤਰ੍ਹਾਂ ਦੀ ਬਾਈ ਮਿੱਤਰ ਫੰਗਸ ਹੈ। ਇਹ ਮਿੱਤਰ ਫੰਗਸ ਹੈ ਜਿਹਨੂੰ ਆਪਾਂ ਉੱਲੀ ਕਹਿ ਦਿੰਦੇ ਆ, ਜਿਹੜੀ ਬੂਟੇ ਦੀ ਜੜ੍ਹਾਂ ਦੇ ਨਾਲ ਤਾਲਮੇਲ ਬਣਾ ਕੇ ਇੱਕ ਤਰ੍ਹਾਂ ਦੀਆਂ ਮਿੱਟੀ ਦੇ ਵਿੱਚ ਇਹ ਆਪਣੀਆਂ ਜੜ੍ਹਾਂ ਰੂਟਸ ਤਿਆਰ ਕਰਦੀ, ਜਿਹੜੀਆਂ ਆਪਾਂ ਨੂੰ ਅੱਖਾਂ ਦੇ ਦੇਖਣ ਦੇ ਨਾਲ ਨਹੀਂ ਮਿਲਦੀਆਂ ਹੈਗੀਆਂ। ਜੇ ਆਪਾਂ ਬੂਟੇ ਦੀ ਜੜ੍ਹਾਂ ਪੱਟੂਗੇ ਤਾਂ ਉੱਥੇ ਆਪਾਂ ਨੂੰ ਜਿਹੜੀਆਂ ਇਹ ਮਿੱਤਰ ਫੰਗਸ ਆ ਮਾਈਕੋਰਾਜਾ, ਉਹਦੀਆਂ ਜੜ੍ਹਾਂ ਨਹੀਂ ਦਿਖਣੀਆਂ, ਪਰ ਇਹ ਮਿੱਟੀ ਦੇ ਵਿੱਚ ਹਲਕੀਆਂ ਹਲਕੀਆਂ, ਜਿੱਦਾਂ ਆਪਾਂ ਕਹਿੰਦੇ ਵੀ ਬਰੀਕ ਬਾਲ ਸਮਾਨ, ਜਿਹੜੀਆਂ ਆਪਣੀਆਂ ਜੜ੍ਹਾਂ ਤਿਆਰ ਕਰਕੇ ਜਿਹੜੇ ਬੂਟੇ ਦੀ ਜੜ੍ਹਾਂ ਉਹਨਾਂ ਦੇ ਨਾਲ ਮਿੱਤਰਤਾ ਕਰਕੇ ਜਿਹੜੇ ਦੂਰ ਪਏ ਤੱਤ ਆ ਬੂਟੇ ਦੀ ਜੜ੍ਹਾਂ ਤੋਂ, ਜਿਹੜੇ ਬੂਟੇ ਦੀ ਜੜ੍ਹਾਂ ਆਪਣੇ ਲੈ ਨਹੀਂ ਸਕਦੀਆਂ, ਲੈਣ ਦੇ ਸਮਰੱਥ ਨਹੀਂ ਹੈਗੀਆਂ, ਉਹਨਾਂ ਤੱਤਾਂ ਨੂੰ ਬੂਟੇ ਤੱਕ ਜਿਹੜਾ ਪਹੁੰਚਾਉਣ ਦਾ ਕੰਮ ਹੈ ਉਹ ਮਾਈਕੋ ਰਾਜਾ ਕਰਦਾ। ਮਾਈਕੋ ਰਾਜਾ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਨਾ ਤਾਂ ਇਹ ਕੋਈ ਖਾਦ ਹੈ ਤੇ ਨਾ ਕੋਈ ਇਹ ਰਸਾਇਣਿਕ ਤੱਤ ਹੈ, ਇੱਕ ਤਰ੍ਹਾਂ ਦੀ ਮਿੱਤਰ ਫੰਗਸ ਹੈ ਜਿਹੜੀ ਮਾਈਕੋ ਰਾਜਾ। ਦੂਜੀ ਗੱਲ, ਜਿਹੜੀ ਮਾਈਕੋ ਰਾਜਾ ਜ਼ਿਆਦਾਤਰ ਦੁਕਾਨਦਾਰ ਜਿੱਦਾਂ ਵੇਚਦੇ ਆ ਇਹਨੂੰ, ਜਾਂ ਆਪਾਂ ਕਿਸੇ ਨੂੰ ਪੁੱਛਦੇ ਆ, ਆਪਾਂ ਕਹਿੰਦੇ ਬਾਈ ਯੂਰੀਏ ਨਾਲ ਪਾ ਦੀ, ਅਗਲਾ ਕਹਿੰਦਾ ਪਾ ਦਿਓ। ਮਾਈਕੋ ਰਾਜਾ ਦਾ ਜੇ ਤੁਸੀਂ ਰਿਜ਼ਲਟ ਲੈਣਾ, ਇਹਨੂੰ ਕਦੇ ਵੀ ਕਿਸੇ ਵੀ ਖਾਦ ਦੇ ਨਾਲ ਨਹੀਂ ਬਾਈ ਇਹ ਪੈਂਦਾ ਹੈਗਾ। ਜੇ ਫੰਗਸ ਹੈ ਜਿਹੜੀ ਮਾਈਕੋ ਰਾਜਾ, ਜੇ ਇਹਨੂੰ ਆਪਾਂ ਕਿਸੇ ਖਾਦ ਦੇ ਨਾਲ ਪਾਉਨੇ ਆ ਜਾਂ ਯੂਰੀਏ ਦੇ ਨਾਲ ਜਾਂ ਡੀਏਪੀ ਦੇ ਨਾਲ ਜਾਂ ਕਿਸੇ ਹੋਰ ਖਾਦ ਦੇ ਨਾਲ ਜਾਂ ਕਿਸੇ ਕੀਟਨਾਸ਼ਕ ਜਾਂ ਕਲੋਰੋ ਵਗੈਰਾ ਯੂਰੀਏ ਚ ਰਲਾ ਕੇ ਆਪਾਂ ਪਾਉਨੇ ਆ ਬਾਈ, ਇਹ ਬਿਲਕੁਲ ਖਤਮ ਹੋ ਜਾਂਦੀ ਹੈ, ਫਿਰ ਆਪਾਂ ਨੂੰ ਜਿਹੜਾ ਇਹਨੇ ਰਿਜ਼ਲਟ ਨਹੀਂ ਦੇਣਾ ਹੈਗਾ। ਸੋ ਕੋਸ਼ਿਸ਼ ਕਰਨੀ ਜੇ ਮਾਈਕੋ ਰਾਜਾ ਪਾਉਣਾ ਤੁਸੀਂ ਕੱਲਾ ਪਾਉਣਾ ਤੇ ਇਹਨੂੰ ਕਿਸੇ ਵੀ ਖਾਦ ਦੇ ਨਾਲ ਨਹੀਂ ਪਾਉਣਾ ਹੈਗਾ, ਕਿਉਂਕਿ ਇਹ ਰਸਾਇਣਿਕ ਖਾਦ ਨਹੀਂ ਹੈਗੀ, ਇੱਕ ਤਰ੍ਹਾਂ ਦੀ ਜਿਹੜੀ ਫੰਗਸ ਹੈ। ਹੁਣ ਹੁੰਦਾ ਕੀ ਆ, ਜ਼ਿਆਦਾਤਰ ਜਿਹੜੇ ਜਿਹੜੇ ਤੱਤ ਹੈਗੇ ਜਿੱਦਾਂ ਫਾਸਫੋਰਸ, ਜ਼ਿੰਕ ਆ ਜਾਂ ਕਾਪਰ ਆ, ਇਹ ਇੱਕ ਥਾਂ ਤੋਂ ਦੂਜੀ ਥਾਂ ਨਹੀਂ ਜਾ ਸਕਦੇ ਨਾ, ਜਿਹੜੀ ਮੂਵਮੈਂਟ ਆ ਬਹੁਤ ਜ਼ਿਆਦਾ ਘੱਟ ਆ ਹੋਰ ਤੱਤਾਂ ਨਾਲੋਂ। ਹੋਰ ਤੱਤ ਜੜ੍ਹਾਂ ਦੇ ਥਰੂ ਜਿਹੜਾ ਬੂਟਾ ਦੂਰੋਂ ਵੀ ਲੈ ਲੈਂਦਾ, ਪਰ ਜਿਹੜੀ ਫਾਸਫੋਰਸ, ਜ਼ਿੰਕ ਤੇ ਕਾਪਰ ਆ, ਇਹਨਾਂ ਦੀ ਘਾਟ ਇਸੇ ਕਰਕੇ ਆਉਂਦੀ ਹੈ ਵੀ ਜਿਹੜੀ ਜੜ੍ਹਾਂ ਤਾਂ ਇਹਨਾਂ ਦਾ ਜਿਹੜੀ ਇੱਕ ਇੱਕ ਤੋਂ ਦੂਜੀ ਥਾਂ ਜਿਹੜਾ ਜਾਣ ਦਾ ਮਤਲਬ ਕਿ ਬਹੁਤ ਜ਼ਿਆਦਾ ਘੱਟ ਜਾਂਦੇ, ਇੱਕ ਜਗ੍ਹਾ ਧਰਤੀ ਦੇ ਵਿੱਚ ਇਹ ਫਿਕਸ ਹੋ ਜਾਂਦੇ ਇਹ ਤੱਤ। ਇੱਥੇ ਜਿਹੜੀ ਮਿੱਤਰ ਫੰਗਸ ਮਾਈਕੋਰਾਜਾ ਜਦੋਂ ਇਹ ਆਪਣੀਆਂ ਜੜ੍ਹਾਂ ਬੂਟੇ ਦੀ ਜੜ੍ਹਾਂ ਨਾਲ ਮਿਲ ਕੇ ਤਿਆਰ ਕਰਦੀ ਹੈ, ਫਿਰ ਇਹ ਜਿਹੜੇ ਤੱਤ ਆ ਪ੍ਰੋਪਰ ਬੂਟੇ ਨੂੰ ਮਿਲ ਜਾਂਦੇ। ਜੇ ਕਹੀਏ ਵੀ ਮਾਈਕੋ ਰਾਜਾ ਦੀ ਕਿਸੇ ਵੀ ਬੂਟੇ ਨੂੰ ਘਾਟ ਨਹੀਂ ਹੁੰਦੀ ਹੈਗੀ, ਮਾਈਕੋ ਰਾਜਾ ਨਾ ਤਾਂ ਕੋਈ ਖਾਦ ਆ। ਜੇ ਆਪਾਂ ਸੋਚੀਏ ਵੀ ਸਾਡੇ ਬੂਟੇ ਦੇ ਵਿੱਚ ਮਾਈਕੋ ਰਾਜਾ ਦੀ ਘਾਟ ਆ ਗਈ, ਆਪਾਂ ਮਾਈਕੋ ਰਾਜਾ ਪਾ ਦਈਏ। ਜੇ ਤੁਹਾਡੇ ਖੇਤ ਦੇ ਵਿੱਚ ਪਾਏ ਹੋਏ ਤੱਤ ਕੰਮ ਨਹੀਂ ਕਰ ਰਹੇ, ਜਿੱਥੇ ਤੁਸੀਂ ਫਾਸਫੋਰਸ ਵੀ ਪਾ ਲਈ ਹੈ, ਯੂਰੀਆ ਵੀ ਪਾ ਲਿਆ, ਜ਼ਿੰਕ ਵੀ ਪਾ ਲਈ ਹੈ, ਪਰ ਤੁਹਾਡੇ ਬੂਟਾ ਜਿਹੜੇ ਝੋਨਾ ਉਹ ਚੱਲ ਨਹੀਂ ਰਿਹਾ ਹੈਗਾ, ਉੱਥੇ ਦਿੱਕਤ ਆ ਰਹੀ ਹੈ, ਤਾਂ ਉੱਥੇ ਤੁਸੀਂ ਜਿਹੜਾ ਕੱਲਾ ਮਾਈਕੋ ਰਾਜਾ ਵਰਤ ਲਓ। ਦੂਜੀ ਯੂਰੀਆ 'ਚ ਵੀ ਵਰਤ ਸਕਦੇ ਆਪਾਂ ਇਹਨੂੰ। ਹੁਣ ਤਾਂ ਜੇ ਜ਼ਿਆਦਾਤਰ ਪੰਜਾਹ ਸੱਠ ਪਰਸੈਂਟ ਦੂਜੀ ਡੋਜ਼ ਯੂਰੀਆ ਦੀ ਸਾਰਿਆਂ ਦੀ ਕੰਪਲੀਟ ਹੋ ਗਈ ਆ, ਤੁਸੀਂ ਤੀਜੀ 'ਚ ਵੀ ਇਹਨੂੰ ਵਰਤ ਸਕਦੇ ਆ। ਮਤਲਬ ਕਿ ਸੌਰੀ, ਯੂਰੀਆ ਤਾਂ ਆਪਾਂ ਨਾਲ ਕਹਿਤਾ, ਯੂਰੀਆ ਤੋਂ ਬਿਨਾਂ ਜਿੱਦਾਂ ਤੀਜੀ ਡੋਜ਼ ਯੂਰੀਆ ਦੀ ਪਾਉਣੀ, ਉਹਦੇ ਤੋਂ ਪਹਿਲਾਂ ਵੀ ਵਰਤ ਸਕਦੇ ਆ ਆਪਾਂ, ਦੂਜੀ ਯੂਰੀਆ ਦੇ ਪਾਉਣ ਤੋਂ ਵੀ ਪਹਿਲਾਂ ਜਾਂ ਬਾਅਦ ਵਰਤ ਸਕਦੇ ਆ, ਪਰ ਨਾਲ ਨਹੀਂ ਪਾਉਣਾ ਹੈਗਾ। ਇਹਦੇ ਵਿੱਚ ਆਪਾਂ ਪੰਜ ਸੱਤ ਦਿਨ ਦਾ ਜਿਹੜਾ ਫਰਕ ਰੱਖਣਾ। ਇਹਦਾ ਕੰਮ ਤੁਸੀਂ ਦੇਖ ਲਿਆ ਵੀ ਜਿਹੜਾ ਮਾਈਕੋਰਾਜਾ ਤੁਹਾਨੂੰ ਦੱਸਤਾ ਵੀ ਇਹ ਵੀ ਆਪਣੀ ਇੱਕ ਤਰ੍ਹਾਂ ਦੀ ਮਿੱਟੀ ਦੇ ਵਿੱਚ ਜਿਹੜੀਆਂ ਜੜ੍ਹਾਂ ਤਿਆਰ ਕਰਕੇ ਬੂਟੇ ਦੀਆਂ ਜੜ੍ਹਾਂ ਨਾਲ ਤਾਲਮੇਲ ਬਿਠਾ ਕੇ ਉਹਨਾਂ ਤੱਕ ਤੱਤ ਪਹੁੰਚਾਉਣ ਦਾ ਕੰਮ ਮਾਈਕੋਰਾਜਾ ਕਰਦਾ। ਤੇ ਜਿਹੜਾ ਹਿਊਮਿਕ ਐਸਿਡ ਆ, ਹਿਊਮਿਕ ਐਸਿਡ ਜਿਹੜੇ ਚਿੱਟੀਆਂ ਜੜ੍ਹਾਂ ਦਾ ਵਾਧਾ ਵਿਕਾਸ ਕਰਦਾ, ਵੀ ਬੂਟਾ ਜਿਹੜਾ ਬੂਟੇ ਦੀਆਂ ਜੜ੍ਹਾਂ ਜਿਹੜੀਆਂ ਪ੍ਰੋਪਰ ਗਰੋਥ ਕਰਾਉਂਦਾ ਜਿਹੜਾ ਹਿਊਮਿਕ ਐਸਿਡ ਆ। ਹੁਣ ਤੁਸੀਂ ਦੇਖਣਾ ਵੀ ਜੇ ਤਾਂ ਤੁਹਾਡੇ ਬੂਟੇ ਦੀਆਂ ਜੜ੍ਹਾਂ ਦੀ ਗਰੋਥ ਪੂਰੀ ਆ, ਪਰ ਫਿਰ ਵੀ ਜਿਹੜਾ ਬੂਟਾ ਝੋਨਾ ਜਾਂ ਤੁਹਾਡਾ ਚੱਲ ਨਹੀਂ ਰਿਹਾ ਹੈਗਾ, ਉੱਥੇ ਦਿੱਕਤ ਆ ਰਹੀ ਹੈ, ਤਾਂ ਉੱਥੇ ਤੁਸੀਂ ਜਿਹੜਾ ਮਾਈਕੋਰਾਜਾ ਇਕੱਲਾ ਵਰਤਣਾ। ਜੇ ਤੁਹਾਡੇ ਬੂਟੇ ਦੀਆਂ ਜੜ੍ਹਾਂ ਕਮਜ਼ੋਰ ਆ, ਜਦੋਂ ਬੂਟਾ ਪੱਟਦੇ ਆ ਹਲਕੀਆਂ ਜਿਹੀਆਂ ਜੜ੍ਹਾਂ ਥੱਲੇ ਛੋਟੀ ਜਿਹੀ ਗੁੱਛੀ ਜਿਹੀ ਆ, ਤਾਂ ਉੱਥੇ ਜਿਹੜਾ ਤੁਸੀਂ ਹਿਊਮਿਕ ਐਸਿਡ ਵਰਤ ਸਕਦੇ ਆ। ਬਾਕੀ ਜਿਹੜੇ ਆਪਾਂ ਝੋਨੇ ਦੇ ਵਿੱਚ ਜਿੱਦਾਂ ਇਹ ਚੀਜ਼ਾਂ ਦੀ ਹਲੇ ਵਰਤਣ ਦੀ ਲੋੜ ਨਹੀਂ ਪਈ ਹੈਗੀ, ਕਿਉਂਕਿ ਆਪਣਾ ਝੋਨਾ ਪਹਿਲਾਂ ਹੀ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਗਰੋਥ ਗਰੂਥ ਕਰ ਗਿਆ। ਤਾਂ ਜਿਹੜੇ ਭਰਾਵਾਂ ਨੇ ਗਰੋਥ ਨਹੀਂ ਕਰਦੇ, ਹੁਣ ਇਹ ਨਹੀਂ ਹੈਗਾ ਵੀ ਆਪਾਂ ਸਾਰੇ ਹੀ ਚੱਕ ਕੇ ਜਿੱਦਾਂ ਇਹ ਚੀਜ਼ਾਂ ਕਰਨ ਲੱਗ ਜਾਈਏ, ਕਿਉਂਕਿ ਹੁਣ ਜਿੱਦਾਂ ਬੌਨੇ ਬੂਟੇ ਦੀ ਮੈਨੂੰ ਇੰਸਟਾਗ੍ਰਾਮ ਤੇ ਕਈ ਭਰਾਵਾਂ ਦੇ ਮੈਸੇਜ ਆ ਵੀ ਬਾਈ ਯਾਰ ਤੂੰ ਬੌਨੇ ਬੂਟੇ ਤੇ ਕੋਈ ਵੀਡੀਓ ਨਹੀਂ ਬਣਾਈ ਹੈਗੀ। ਹੁਣ ਬੌਨੇ ਬੂਟੇ ਦੇ ਵੀ ਜੇ ਆਪਾਂ ਗੱਲ ਕਰੀਏ ਬਾਈ, ਬੌਨੇ ਬੂਟੇ ਤੇ ਵੀਡੀਓ ਕਿਉਂ ਨਹੀਂ ਬਣਾਈ? ਕਿਉਂਕਿ ਇਹਦਾ ਹਲੇ ਤੱਕ ਕੋਈ ਵੀ ਸਥਾਈ ਹੱਲ ਨਹੀਂ ਹੈਗਾ। ਬਹੁਤ ਦੁਕਾਨਦਾਰ ਜਾਂ ਯੂਟਿਊਬਰ ਜਾਂ ਆਪਣੇ ਵਿਊਆਂ ਦੇ ਖਾਤਰ ਇਸ ਚੀਜ਼ ਦਾ ਲਾਹਾ ਲੈ ਰਹੇ ਆ ਵੀ ਤੁਸੀਂ ਤੇਲੇ ਦੀ ਸਪਰੇਅ ਕਰ ਦਿਓ, ਕੋਈ ਕਹਿੰਦਾ ਤੁਸੀਂ ਕਲੋਰੋ ਪਾ ਦਿਓ, ਤੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਰੇਕ ਬੰਦੇ ਦੇ ਅਲੱਗ-ਅਲੱਗ ਤਰਕ ਤੇ ਅਲੱਗ। ਹਾਂ, ਕਿਸੇ ਦੀ ਕਿਸਮਤ ਚੰਗੀ ਹੁੰਦੀ ਹੈ, ਉਹਦਾ ਝੋਨਾ ਜਿਹੜਾ ਠੀਕ ਹੋ ਜਾਂਦਾ, ਜਾਂ ਤਾਂ ਮੌਸਮ ਦਾ ਹੀ ਲਾ ਲਓ ਵੀ ਮੌਸਮ ਦਾ ਮਾੜਾ ਮੋਟਾ ਇਹ ਫੇਰ ਬਦਲ ਹੋ ਗਿਆ ਤੇ ਝੋਨਾ ਠੀਕ ਹੋ ਗਿਆ, ਪਰ ਇਹਦਾ ਹਲੇ ਤੱਕ ਕੋਈ ਵੀ ਸਥਾਈ ਹੱਲ, ਪੱਕਾ ਹੱਲ ਇਹਦਾ ਬਾਈ ਹੈ ਨਹੀਂ। ਤੇ ਮੈਂ ਇੱਕ ਚੀਜ਼ ਆਪਣੇ ਤਰਫੋਂ ਇਹ ਸਮਝਦਾ ਵੀ ਇਹ ਜਿੱਦਾਂ ਕਹਿੰਦੇ ਆ ਵੀ ਇਹ ਕੋਈ ਵਾਇਰਸ ਹੈ ਜਾਂ ਇਹਨੂੰ ਤੇਲੇ ਨਾਲ ਫੈਲਦਾ ਜਾਂ ਇਹ ਫਲਾਣੇ ਨਾਲ ਫੈਲਦਾ, ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਤਰ੍ਹਾਂ ਦਾ ਕੋਈ ਵਾਇਰਸ ਜਾਂ ਤੇਲੇ ਨਾਲ ਫੈਲਦਾ, ਕਿਉਂਕਿ ਜੇ ਇਹਦਾ ਇਸ ਚੀਜ਼ ਦਾ ਖੇਤੀਬਾੜੀ ਮਹਿਕਮੇ ਨੂੰ ਜਾਂ ਆਪਣੇ ਜਿਹੜੇ ਸਾਇੰਟਿਸਟ ਖੇਤੀ ਦੇ ਰਿਲੇਟਡ ਕੰਮ ਕਰਦੇ ਉਹਨਾਂ ਨੂੰ ਪਤਾ ਹੁੰਦਾ ਤਾਂ ਹੁਣ ਤੱਕ ਦੋ ਹਜ਼ਾਰ ਬਾਈ ਤੋਂ ਬਾਅਦ ਇਹਦਾ ਜਿਹੜਾ ਇਲਾਜ ਲੱਭਿਆ ਜਾ ਸਕਦਾ ਜੀ, ਇਲਾਜ ਲੱਭ ਜਾਂਦਾ। ਪਤਾ ਇਹਨਾਂ ਨੂੰ ਵੀ ਨਹੀਂ ਹੈਗਾ, ਇਹ ਵੀ ਮਤਲਬ ਕਿ ਟੋਬੇ ਚੱਟਾਂ ਸਿੱਟ ਰਹੇ ਆ। ਲੱਗ ਜਿੱਦਾਂ ਕਹਿਣ ਦਾ ਮਤਲਬ ਵੀ ਜਿਹੜੀ ਚੀਜ਼ ਲੋਟ ਆਉਂਦੀ ਹੈ ਕੰਮ ਕਰ ਗਈ, ਬਸ ਠੀਕ ਆ। ਵੀ ਜਿੱਦਾਂ ਬਾਬਿਆਂ ਕੋਲ ਜਾਂਦੇ ਆ, ਦਸ ਦਸ ਜਨਾਨੀਆਂ ਜਾਂਦੀਆਂ ਵੀ ਬਾਬਾ ਜੀ ਸਾਨੂੰ ਮੁੰਡਾ ਦੇ ਦਿਓ, ਜੇ ਦੋ ਦੇ ਵੀ ਹੋ ਗਿਆ, ਅੱਠ ਨੇ ਤਾਂ ਜਿਹਦੇ ਕੁੜੀਆਂ ਹੋ ਗਈਆਂ ਉਹਨਾਂ ਨੇ ਆਉਣਾ, ਜੇ ਦੋ ਦੇ ਮੁੰਡਾ ਹੋ ਗਿਆ ਉਹਨਾਂ ਨੇ ਵੀਹ ਨੂੰ ਦੱਸਣਾ ਵੀ ਸਾਡੇ ਉਹ ਫਲਾਣੀ ਜਗ੍ਹਾ ਤੇ ਮੁੰਡਾ ਹੋਇਆ। ਉਹੀ ਕੰਮ ਇਹ ਜਿਹੜਾ ਝੋਨੇ 'ਚ ਜਿਹੜਾ ਆਪਣੇ ਸਪਰੇਆਂ ਕਰਾਉਂਦੇ, ਜੇ ਇੱਕ ਦੇ ਤੇਲੇ ਵਾਲੀ ਸਪਰੇਅ ਨਾਲ ਠੀਕ ਹੋ ਗਿਆ, ਉਹਨੇ ਵੀਹ ਪਾਸੇ ਗਾਹ ਪਾ ਦੇਣਾ ਵੀ ਬਾਈ ਮੇਰੇ ਤੇਲੇ ਵਾਲੀ ਸਪਰੇਅ ਨਾਲ ਜਿਹੜਾ ਬੌਨਾ ਬੂਟਾ ਠੀਕ ਹੋ ਗਿਆ, ਤੇ ਬਾਕੀਆਂ ਨੇ ਵੀ ਚੱਕ ਚੱਕ ਕੇ ਜਿਹੜੀਆਂ ਤੇਲੇ ਵਾਲੀਆਂ ਸਪਰੇਆਂ ਜਿਹੜੀ ਚੀਜ਼ ਨਾਲ ਠੀਕ ਹੋ ਗਿਆ, ਆਪਾਂ ਇਕੱਲੀ ਤੇਲੇ ਵਾਲੀ ਨਹੀਂ ਕਹਿੰਦੇ ਵੀ ਜਿਹੜੀ ਚੀਜ਼ ਨਾਲ ਇਹ ਰੋਗ ਠੀਕ ਹੋ ਗਿਆ ਬਸ ਉਹਨੇ ਉਹੀ ਚੀਜ਼ ਦਾ ਪ੍ਰਚਾਰ ਕਰ ਦੇਣਾ। ਸੋ ਮੈਨੂੰ ਲੱਗਦਾ ਵੀ ਹਲੇ ਤੱਕ ਇਹਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਇਹ ਬਿਮਾਰੀ ਕੀ ਆ ਤੇ ਇਹਦਾ ਹੱਲ ਕੀ ਆ। ਸੋ ਮੈਂ ਇਸੇ ਕਰਕੇ ਬਾਈ ਇਸ ਚੀਜ਼ ਤੇ ਵੀਡੀਓ ਨਹੀਂ ਬਣਾਈ ਹੈਗੀ ਵੀ ਮੈਂ ਵੀਡੀਓ ਬਣਾ ਕੇ ਐਵੇਂ ਕਿਸੇ ਨੂੰ ਗੁੰਮਰਾਹ ਕਰਾਂ ਵੀ ਬਾਈ ਤੁਸੀਂ ਵੀ ਆਹ ਕਰ ਦਿਓ, ਲੋਕਾਂ ਦੀ ਵੀਡੀਓ ਸੁਣ ਕੇ ਆਪਾਂ ਪਾ ਦਈਏ ਵੀ ਤੁਸੀਂ ਇਹਦੇ ਤੇ ਓਸ਼ੀਨ ਕਰ ਦਿਓ, ਚੈਸ ਕਰ ਦਿਓ ਜਾਂ ਕਲੋਰੋ ਪਾ ਦਿਓ ਯੂਰੀਆ 'ਚ, ਠੀਕ ਹੈ। ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਖੇਤ ਦੇ ਵਿੱਚ ਇਹ ਬਿਮਾਰੀ ਇੱਕ ਸੌ ਇਕੱਤੀ ਵੈਰਾਈਟੀ ਨੂੰ ਆਈ ਸੀ। ਆਪਾਂ ਸਾਰਾ ਕੁਝ ਕਰਕੇ ਦੇਖ ਲਿਆ ਤਾਂ ਉਦੋਂ ਪਤਾ ਨਹੀਂ ਸੀ, ਕਿਉਂਕਿ ਆਪਾਂ ਪਹਿਲੀ ਪਹਿਲੀ ਵਾਰ ਬਿਮਾਰੀ ਜਿੱਦਾਂ ਕੋਈ ਦੱਸਦਾ ਹੀ ਆਪਾਂ ਉਹ ਸੋਚਦੇ ਵੀ ਯਾਰ ਵੀ ਆਪਣੀ ਫਸਲ ਖਰਾਬ ਨਾ ਹੋਵੇ, ਆਪਾਂ ਹਰ ਚੀਜ਼ ਵਰਤ ਲਈ। ਆਪਾਂ ਕਲੋਰੋ ਵੀ ਵਰਤੀ ਉਦੋਂ, ਰੀਜੈਂਟ ਵੀ ਵਰਤ ਕੇ ਦੇਖ ਲਈ ਉਦੋਂ, ਚੈਸ ਮਸ਼ੀਨ ਵੀ ਵਰਤ ਲਈ, ਕਿਸੇ ਚੀਜ਼ ਨਾਲ ਮਸਲੇ ਦਾ ਹੱਲ ਨਹੀਂ ਹੋਇਆ। ਆਖਰ ਨੂੰ ਝੋਨਾ ਜਿਹੜਾ ਖਰਾਬ ਹੋ ਗਿਆ ਸੀ, ਵਾਹੁਣਾ ਪਿਆ ਜੀ। ਤੇ ਕੋਸ਼ਿਸ਼ ਆ ਵੀ ਰੱਬ ਦੀ ਨਿਗਾਹ ਸਿੱਧੀ ਹੋ ਜਾਵੇ ਤਾਂ ਬਾਈ ਝੋਨਾ ਚੱਲ ਪੈਂਦਾ ਇਹ, ਜਿਹਦੇ ਇਹ ਬਿਮਾਰੀ ਆ ਗਈ, ਤੇ ਨਹੀਂ ਇਹਦਾ ਕੋਈ ਪੱਕਾ ਹੱਲ ਨਹੀਂ ਹੈਗਾ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਜਿਹੜੇ ਭਰਾ ਬਿਮਾਰੀ ਖੇਤਾਂ ਦੇ ਵਿੱਚ ਆਈ ਹੈ, ਉਹ ਅਰਦਾਸ ਕਰੋ ਵੀ ਤੁਹਾਡਾ ਝੋਨਾ ਜਿਹੜਾ ਮੌਸਮ ਦੇ ਫੇਰ ਬਦਲਣ ਨਾਲ ਹੀ ਜਿਹੜਾ ਠੀਕ ਹੋ ਜਾਵੇ, ਨਹੀਂ ਇਹਦਾ ਬਿਮਾਰੀ ਨਾਲ ਦਾ ਇਹਦਾ ਕੋਈ ਹੱਲ ਨਹੀਂ ਦਵਾਈ ਦਵੂਈ ਦਾ, ਤੇ ਵਾਧੂ ਪੈਸੇ ਨਾ ਖਰਾਬ ਕਰੋ। ਹੁਣ ਕਈ ਭਰਾਵਾਂ ਨੇ ਮੈਂ ਦੇਖਿਆ ਵੀ ਬਾਕੀ ਪੀ ਆਰ ਇੱਕ ਸੌ ਛੱਬੀ ਵੈਰਾਈਟੀਆਂ ਜਾਂ ਬਾਸਮਤੀ ਵੈਰਾਈਟੀਆਂ ਦੇ ਵੀ ਜਿਹੜੀਆਂ ਮਸ਼ੀਨ ਚੈਸ ਦੀਆਂ ਸਪਰੇਆਂ ਕਰਵਾਤੀਆਂ ਖੜੇ ਪਾਣੀਆਂ ਦੇ ਵਿੱਚ ਹੀ, ਪੱਧਰ ਤੇ ਹੀ ਜਿੰਨਾ ਝੋਨਾ ਲੱਗਿਆ ਸੀ, ਵੀ ਇੰਨਾ ਕਿ ਆਪਾਂ ਪੈਨਿਕ ਹੋ ਜਾਂਦੇ ਹਾਂ। ਡਰ ਫੈਲਾਉਣੇ ਵਾਲੇ ਹੈਗੇ ਆ ਆਪਣੇ ਹੀ ਬੰਦੇ, ਤੇ ਜ਼ਿਆਦਾ ਵਿੱਚ ਕਈ ਦੁਕਾਨਦਾਰ ਲਾ ਲਓ ਜਾਂ ਆਪਣੇ ਵਰਗੇ ਕਈ ਜਿਹੜੇ ਯੂਟਿਊਬਰ ਆ, ਉਹ ਡਰ ਦਾ ਮਾਹੌਲ ਪੈਦਾ ਕਰ ਦਿੰਦੇ ਆ। ਸੋ ਚਲੋ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ, ਤੇ ਕੱਲ੍ਹ ਨੂੰ ਬਣਾਵਾਂਗੇ ਆਪਾਂ ਪੰਦਰਾਂ ਸੌ ਨੌ ਬਾਸਮਤੀ ਤੇ ਵੀ ਇਹਦਾ ਹੁਣ ਕੀ ਰੇਟ ਚੱਲਦਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਆਪਾਂ ਨੂੰ ਕਰੂਗੀ ਵਾਰੇ ਨਿਆਰੇ ਵੀ ਕੀ ਹਿਸਾਬ ਕਿਤਾਬ ਰਹੂਗਾ, ਲਾਵਾਂਗੇ ਇੱਕ ਆਈਡੀਆ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.